ਕੋਕਾ ਕੰਡੀਸ਼ਨ ਕਹਿ ਦਈਏ ਉਹ ਟਰੈਕਟਰ ਆ। ਜੇ ਸ਼ੋਰੂਮ ਨੂੰ ਜਾਂਦੇ ਆ ਤਾਂ ਪਹਿਲਾਂ ਆਪਣੀ ਆਹ ਵੀਡੀਓ ਦੇਖ ਲਓ ਸ਼ੋਰੂਮ।
2021 ਮਾਡਲ ਆ ਬਾਈ, ਜਮਾ ਬ੍ਰਾਂਡ ਨਿਊ ਟਰੈਕਟਰ ਆ, ਨਾ ਸ਼ੋਅ ਤੇ ਝਰੀਟ ਆ, ਨਾ ਮਗਰਾੜਾਂ ਤੇ ਝਰੀਟ ਆ, ਚੈੱਕ ਕਰਾ ਦੇ ਨਾ।
ਕੀ ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਸਵਾਗਤ ਕਰਦੇ ਆ ਤੁਹਾਡਾ ਆਪਣੇ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਲਓ ਵੀ ਸੱਜਣੋ, ਅੱਜ ਤੁਹਾਡੇ ਵਾਸਤੇ ਸੱਤ ਨਗੀਨੇ ਕਹਿ ਦਈਏ ਟਮਾਟਰੀ ਰੰਗ ਦੇ ਟਰੈਕਟਰ ਲਿਆਂਦੇ ਆ, ਸਵਰਾਜ 855, ਤੇ ਬਾਈ ਆਪਣੇ ਨਾਲ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਜੀ?
ਪੂਰੇ ਵਧੀਆ ਜੀ, ਤੁਸੀਂ ਦੱਸੋ?
ਹਾਂਜੀ, ਠੀਕ ਹੈ ਜੀ।
ਹਾਂਜੀ।
ਤੇ ਬਾਈ ਜੀ, ਆਪਾਂ ਨੂੰ ਵੀਡੀਓ 'ਚ ਕਹਿਦਾ ਸੱਤ ਟਰੈਕਟਰ ਦਿਖਾਉਣੇ ਆ ਤੇ ਰੇਟ ਦੇ ਪਹਿਲਾਂ ਹੀ ਦੱਸ ਦਿਓ ਕਿਵੇਂ ਰਹਿਣ ਵਾਲੇ ਆ।
ਰੇਟ ਜਮਾ ਨਾਰਮਲ ਹੋਊਗਾ ਬਾਈ।
ਹਾਂਜੀ।
ਸਾਰੇ ਮਾਡਲ ਹੋਣਗੇ, 13 ਤੋਂ ਲੈ ਕੇ 23 ਮਾਡਲ ਤੱਕ ਸਾਰੇ ਦਿਖਾਵਾਂਗੇ।
ਠੀਕ ਆ। ਠੀਕ ਆ। ਤੇ 13 ਤੋਂ 23 ਬਾਈ ਨੇ ਕਹਿਤਾ ਮਾਡਲ ਹੋਣਗੇ। ਤੇ ਪਹਿਲਾਂ ਆਪਾਂ 13 ਦੀ ਗੱਲ ਕਰਦੇ ਆ। ਘੋੜਾ ਬੰਪਰ ਲੱਗਿਆ ਪਿਆ ਬਾਈ, ਕਿੰਨੇ ਮਾਡਲ ਹੈ?
ਇਹ ਬਾਈ 2013 ਮਾਡਲ ਆ। ਟਾਇਰ ਇਹਦੇ ਮੂਹਰਲੇ ਹੈਗੇ ਆ 90 ਤੋਂ ਪਲੱਸ ਪੈਸੇ, ਮਗਰਲੇ ਹੈਗੇ ਆ 70 ਕੁ ਪੈਸੇ ਟਾਇਰ।
ਠੀਕ ਹੈ ਜੀ।
ਫਾਈਬਰ ਦੀ ਛਤਰੀ ਲੱਗੀ ਆ, ਫਸਟ ਪਾਰਟੀ ਦਾ ਟਰੈਕਟਰ ਆ, ਕਿਤੇ ਕੋਈ ਚਾਬੀ ਨਹੀਂ ਲੱਗੀ।
ਠੀਕ ਹੈ ਜੀ। ਤੇ ਕਹਿੰਦੇ ਇਧਰੋਂ ਪਹਿਲਾਂ ਲੇਖਾ ਲੂਕਾ ਕਰਾ ਦੇ।
ਤੇ
ਆਹ ਰੰਗ ਜਮਾ ਨਾਲ ਦਾ ਪਿਆ ਜਿਵੇਂ ਜਾਂ।
ਸਾਰਾ ਰੇਨ ਨਾਲ ਆ ਵੀਰੇ, ਮਾੜੀ ਮੋਟੀ ਕਲਮਾ ਬਾਡੀ ਤੇ ਭਾਵੇਂ ਲੱਗੀ ਹੋਵੇ, ਹੋਰ ਕਿਤੇ ਨਹੀਂ।
ਠੀਕ ਹੈ ਜੀ।
ਹਾਂਜੀ।
ਇਹ ਪੰਜਾਬ ਨੰਬਰ ਹੈ ਨਾ ਬਾਈ?
ਸਾਰੇ ਪੰਜਾਬ ਨੰਬਰ ਹੋਣਗੇ, ਇਹ ਵੀ ਪੰਜਾਬ ਨੰਬਰ ਹੈ। ਇਹਦੀ ਡਿਮਾਂਡ ਹੈਗੀ ਆ 3,98,000 ਰੁਪਿਆ।
ਕਿੰਨੇ ਦਾ ਦੇ ਦੋਗੇ?
ਮੌਕੇ ਤੇ 3,80,000 ਦਾ ਦੇ ਦਾਂਗੇ।
ਠੀਕ ਆ, ਬਾਈ ਕਹਿੰਦੇ 3,80,000 ਦਾ ਟਰੈਕਟਰ ਦੇ ਦਾਂਗੇ।
ਦੇ ਦਾਂਗੇ।
ਠੀਕ ਹੈ। ਤੇ ਕਰੀਏ ਹੁਣ 14 ਮਾਡਲ ਦੀ ਗੱਲ।
ਹਾਂਜੀ।
ਆਇਆ ਗਿਆ ਜੀ। ਲਿਆਂਦਾ ਆਪਾਂ। ਕਰ।
ਇਹ ਬਈ 2014 ਮਾਡਲ ਆ, ਕਿਰਲੋਸਕਰ ਇੰਜਨ ਵਾਲਾ ਟਰੈਕਟਰ ਆ।
ਠੀਕ ਆ ਜੀ।
ਇਹ ਫਸਟ ਪਾਰਟੀ ਦੇ ਟਰੈਕਟਰ ਆ, ਸੈਕਿੰਡ ਦਾ ਬਾਈ, ਘਰ ਚੋਂ ਘਰ ਨਾ ਹੋਇਆ ਹੋਇਆ ਟਰੈਕਟਰ ਆ।
ਹਾਂਜੀ। ਠੀਕ ਹੈ ਜੀ।
855 ਹੀ ਇਹਦਾ ਨੰਬਰ ਆ।
ਨੰਬਰ ਵੀ ਚੈੱਕ ਕਰਾ ਦਿਓ ਜੀ।
ਟਾਇਰ ਮੂਹਰਲੇ ਹੈਗੇ ਆ 85 ਕੁ ਪੈਸੇ, ਮਗਰਲੇ ਵੀ ਹੈਗੇ ਆਗੇ 90 ਕੁ ਪੈਸੇ।
ਤੇ ਡੈਕ ਲੱਗਿਆ ਪਿਆ ਬਈ
ਡੈਕ ਲੱਗਿਆ, ਸਾਰਾ ਟਰੈਕਟਰ ਇਹਨਾਂ ਨਾਲ, ਡਬਲ ਡਿਸਟ੍ਰੀਬਿਊਟਰ ਆ, ਪਾਵਰ ਸਟੀਅਰਿੰਗ ਆ ਵੀਰੇ।
ਓਰੀਜਨਲ ਪਾਵਰ ਸਟੀਅਰਿੰਗ ਚ ਆ ਗਿਆ।
ਹਾਂਜੀ।
ਇਹ ਵੀ ਪੰਜਾਬ ਨੰਬਰ ਆ ਬਾਈ। ਠੀਕ ਆ, ਉਹ ਸਾਰਾ ਚੈੱਕ ਕਰਾ ਦੇ ਤੇਰੀ ਡੈਕ।
ਪੰਜਾਬ ਨੰਬਰ ਵੀਰੇ। ਬਹੁਤ ਸੰਭਾਈ ਚ ਟਰੈਕਟਰ ਚੱਲਿਆ ਹੋਇਆ ਬਾਈ।
ਕੀ ਆ ਡਿਮਾਂਡ ਇਹਦੀ?
ਇਹਦੀ 3 ਲੱਖ 4,95,000 ਰੁਪਿਆ ਡਿਮਾਂਡ ਆ ਵੀਰੇ।
ਕਿੰਨੇ ਦਾ ਦੇ ਦੋਗੇ ਜੀ?
ਇਹ ਆਪਾਂ ਦੇ ਦਾਂਗੇ 4,80,000 ਦਾ ਜੈਸ ਨੋ।
ਲੈ ਬਾਈ, ਜੱਸ ਨੌ ਵਾਲੀ ਗੱਲ ਹੋ ਗਈ ਬਾਈ ਦੀ। ਤੇ ਕਿੰਨੇ ਆਈ?
ਉਹ ਆ ਗਿਆ ਬਾਈ 15 ਮਾਡਲ, ਘੋੜਾ ਬੰਪਰ।
ਲੈ ਬੰਪਰ ਚੈੱਕ ਕਰਾ ਬਾਈ।
ਘੋੜਾ ਬੰਪਰ ਲੱਗਿਆ ਬਾਈ, ਫਸਟ ਪਾਰਟੀ ਦਾ ਇਹ ਟਰੈਕਟਰ ਆ।
ਠੀਕ ਹੈ ਜੀ।
ਕਿਤੇ ਕੋਈ ਚਾਬੀ ਨਹੀਂ, ਮੂਹਰਲੇ ਟਾਇਰ 70 ਕੁ 60 70 ਪੈਸੇ ਨਾਲ ਦੇ ਆ ਬਾਈ, ਮਗਰਲੇ ਜਮਾ ਨਵੇਂ ਸੀਐਟ ਦੇ ਆ।
ਠੀਕ ਹੈ, ਠੀਕ ਹੈ। ਲੈ ਬਾਈ, ਪਿਛਲੇ ਗੈਰੀ ਜਮਾ ਨਵੇਂ ਟਾਇਰ ਗਏ ਦੀ ਉਹ ਆ, 1 ਰੁਪਿਆ ਲਾਉਣ ਦੀ ਕਹਿੰਦੇ ਲੋੜ ਨਹੀਂ ਹੈਗੀ ਟਰੈਕਟਰ ਤੇ।
ਫਸਟ ਪਾਰਟੀ ਦਾ ਟਰੈਕਟਰ ਆ ਬਾਈ, ਸੋ ਮਗਰਾਟ ਰਿਮ ਸਾਰੇ ਰੀਜਨਲ ਆ।
ਫਸਟ ਪਾਰਟੀ ਦੇ ਟਰੈਕਟਰ ਦਾ। ਹਾਂਜੀ। ਠੀਕ ਆ।
ਹਾਂਜੀ।
ਤੇ ਗੈਰੀ ਆ ਬਾਈ ਰੇਸ ਆ, ਸੀਲ ਦਿਖਾ ਦੇ ਇੱਕ ਵਾਰ।
ਰੇਸ ਵਾਲੀ ਸੀਲ ਵੀ ਨਹੀਂ ਟੁੱਟੀ ਹੋਈ ਐ, ਇਹ ਤੋਂ ਅੰਦਾਜ਼ਾ ਲਾ ਸਕਦੇ ਹੋ ਬਾਈ ਕਿੰਨਾ ਕੁ ਨਵਾਂ ਟਰੈਕਟਰ ਹੋਊਗਾ ਨਾ।
ਹਾਂ, ਨਹੀਂ ਉਹਦੀ ਖੋਲ ਲੈਣੀ। ਹਾਂ, ਇਹਦਾ ਪਤਾ ਲੱਗ ਜਾਂਦਾ।
ਤੇ ਕੀ ਹੈ ਡਿਮਾਂਡ ਇਹਦੀ?
ਇਹਦੀ ਡਿਮਾਂਡ ਹੈਗੀ ਆ 5 ਲੱਖ ਤੇ 10,000 ਰੁਪਏ।
ਕਿੰਨੇ ਦੇ ਦੋਗੇ?
4,90,000 ਰੁਪਏ ਦਾ ਦੇਵਾਂਗੇ।
ਠੀਕ ਹੈ ਜੀ, ਵਧੀਆ ਕਰ ਦੋਗੇ ਮਾਨਤਾ?
ਹਾਂਜੀ ਹਾਂ, ਪੂਰਾ ਮਾਣ ਤਾਨ ਕਰਾਂਗੇ। ਉਹ ਸੋਹਣਾ।
ਤੇ ਆਪਾਂ ਲਓ ਬਾਈ, 16 ਮਾਡਲ ਲਿਆਂਦਾ ਨਾ ਬਾਈ?
ਹਾਂਜੀ, 2016 ਮਾਡਲ ਟਰੈਕਟਰ ਆ ਬਾਈ, ਫਸਟ ਪਾਰਟੀ ਦਾ ਟਰੈਕਟਰ ਆ, ਰੇਡੀਅਲ ਟਾਇਰ ਆ, ਘੋੜਾ ਬੰਪਰ ਲੱਗਿਆ, ਫਾਈਬਰ ਦੀ ਛਤਰੀ ਲੱਗੀ ਆ।
ਰੇਡੀਅਲ ਟਾਇਰ। ਠੀਕ, ਚੈੱਕ ਕਰਾ ਦੇ ਜੀ, ਸਾਰੀਆਂ ਚੀਜ਼ਾਂ ਮਿਲ ਜਾਣਗੀਆਂ ਟਰੈਕਟਰ 'ਚ ਆਪਾਂ ਨੂੰ।
ਕੰਡੀਸ਼ਨ ਚੈੱਕ ਕਰਾ ਦੇ ਬਈ, ਜਮਾਂ ਬ੍ਰਾਂਡ ਨਿਊ ਟਰੈਕਟਰ ਪਿਆ, ਸੀਲ ਵੀ ਹਲੇ ਤੱਕ ਟੁੱਟੀ ਨਹੀਂ ਇਹਦੀ, ਨਾ ਨਿਊਜ਼ਲ ਨੂੰ ਚਾਬੀ ਆ।
ਆਹ ਲੈ ਚੈੱਕ ਕਰ। ਠੀਕ ਆ ਜੀ।
ਠੀਕ ਆ, ਪੈਰਦਾਨ ਦੇਖ ਵੀਰੇ, ਸਾਰਾ ਟਰੈਕਟਰ ਇਹ ਨਾਲ A to Z।
ਆਹ ਪੈਰਦਾਨ ਤੋਂ ਵੀ ਪਤਾ ਲੱਗ ਜਾਂਦਾ ਕਿੰਨਾ ਕੁ ਟਰੈਕਟਰ ਚੱਲਿਆ ਪਿਆ ਜੀ। ਠੀਕ ਹੈ, ਠੀਕ ਹੈ ਜੀ।
ਟਾਇਰ ਇਹਦੇ ਹੈਗੇ ਆਗੇ 80 ਕੁ ਪੈਸੇ, 75 80 ਪੈਸੇ।
ਠੀਕ ਹੈ। ਤੇ ਆਹ ਚੈੱਕ ਕਰਾ ਦੇ ਰਿਮਾ ਰੁਮਾ ਦਾ,
ਰਿਮ ਰੁਮ ਬਈ ਜਮਾਂ ਨਵਿਆਂ ਵਰਗੇ ਪਏ ਆ।
ਆ ਮਗਰਾੜ ਚੈੱਕ ਕਰਾ ਦੇ, ਪੂਰਾ ਵਧੀਆ ਟਰੈਕਟਰ ਤੇ ਉਹ ਖੜਾ ਡਬਲ ਡਿਸਟ੍ਰੀਬਿਊਟਰ ਦਾ
ਹਾਂਜੀ, top model, double distributor power.
top model ਆ ਜਾਂਦਾ, ਡੰਡੇ ਤੋਂ ਪਤਾ ਲੱਗ ਜਾਂਦਾ ਨਾਲ ਦਾ ਬਈ ਡੰਡਾ। ਠੀਕ ਆ। ਕੀ ਡਿਮਾਂਡ ਹੈ ਜੀ?
ਹਾਂਜੀ, ਇਹਦੀ ਡਿਮਾਂਡ ਹੈਗੀ ਆਗੀ 5 ਲੱਖ ਤੇ 15,000 ਰੁਪਇਆ।
ਕਿੰਨਾ ਦੇ ਦੋਗੇ?
ਮੌਕੇ ਤੇ 5 ਲੱਖ ਦਾ ਦੇ ਦਾਂਗੇ, ਮਾੜਾ ਮੋਟਾ ਮਾਣ ਤਾਨ ਹੋਰ ਕਰ ਦਾਂਗੇ ਜੀ।
ਬਾਈ ਕਹਿੰਦੇ ਹੋਰ ਕਰ ਦਾਂਗੇ ਮਾਨ ਤਾਨ, 5 ਲੱਖ ਦਾ ਕਹਿੰਦੇ ਆ, ਉਹ ਕਹਿੰਦੇ ਹੋਰ ਵੀ ਕਰ ਦਾਂਗੇ।
ਹਾਂਜੀ, ਅੱਜ ਤੋਂ ਬਾਅਦ ਦਿਖਾਵਾਂਗੇ
ਲਓ ਬਾਈ, 855 ਕੇ ਜੀ ਟਰੈਕਟਰ ਜਮਾ ਲਿਫਾਫੇ ਤੋਂ ਪਤਾ ਲੱਗ ਜਾਂਦਾ ਕਿੰਨਾ ਨਵਾਂ ਟਰੈਕਟਰ।
2 ਸਾਲ ਦੇ ਟਾਇਰ ਨੇ, 80 ਪੈਸੇ ਤੋਂ ਪਲੱਸ ਟਾਇਰ ਨੇ, 85 ਮੰਨ ਲਾ ਯਾਰ।
ਠੀਕ ਹੈ ਜੀ। ਠੀਕ ਹੈ, ਪੰਜਾਬ ਨੰਬਰ ਆ, ਪਾਰਟੀ ਵੀ ਵਧੀਆ
ਪਾਰਟੀ ਵੀ ਫਸਟ ਆ ਬਾਈ, ਕਿਤੇ ਕੋਈ ਚਾਬੀ ਨਹੀਂ ਲੱਗੀ ਹੋਈ, ਨਟ ਚੈੱਕ ਕਰਾ ਦੇ, ਆ ਵੀ ਨਹੀਂ ਯਾਰ ਸੀਲ ਆਹ ਚੀਜ਼ਾਂ। ਬਾਕੀ ਨਿਕਲ ਤੋਂ ਅੰਦਾਜ਼ਾ ਲਾ ਸਕਦਾ ਬੰਦਾ ਕਿੰਨਾ ਪਿਆ ਹਨਾ ਪੈਰ ਤੇ।
ਠੀਕ ਹੈ ਜੀ। ਤੇ ਕੀ ਡਿਮਾਂਡ ਇਹਦੀ ਆ?
ਇਹਦੀ ਡਿਮਾਂਡ 6,32,000 ਰੁਪਇਆ, 6 ਲੱਖ ਤੇ 10,000 ਰੁਪਏ ਦਾ ਦੇਵਾਂਗੇ।
ਕਿੰਨੇ ਦਾ ਦੇ ਦੋਗੇ? 6,10,000 ਦਾ ਬਾਈ।
ਹਾਂਜੀ
ਲੈ ਬਾਈ, ਕਰ ਸਕਦਾ ਬਾਈਆਂ ਨਾਲ ਸੰਪਰਕ। 6,10,000 ਬਾਈ ਡਿਮਾਂਡ ਕਰਦੇ, ਬਾਈ ਕਹਿੰਦੇ ਹੋਰ ਵੀ ਕਰ ਦਾਂਗੇ ਯਾਰ ਮਾਨ ਹਨਾ ਬਾਈ।
ਹਾਂ, ਹੁਣ ਦਿਖਾਵਾਂਗੇ ਬਈ 23 ਮਾਡਲ,
23 ਮਾਡਲ
3 speed first party, ਪੰਜਾਬ ਨੰਬਰ।
ਉਹ ਕੱਲਾ ਉਹੀ ਰਹਿ ਗਿਆ ਨਾ ਵੀਰੇ।
ਹਾਂਜੀ,
ਲੈ ਬਾਈ, 23 ਮਾਡਲ ਆ ਗਿਆ। ਇਹਦੀ ਵੀ ਕੰਡੀਸ਼ਨ ਯਾਰ ਜਮਾ ਸ਼ੋਰੂਮ ਵਾਲੀ ਪਈ ਹੈ, ਚੈੱਕ ਕਰਾ ਪਹਿਲਾਂ ਲਿਫਾਫੇ ਤੋਂ ਵੀ ਸੀ।
700 ਘੰਟਾ ਟਰੈਕਟਰ ਚੱਲਿਆ ਹੋਇਆ ਬਾਈ ਇਹ।
700 ਘੰਟਾ ਬਾਈ। ਲੈ ਬਾਈ, ਕਹਿ ਜੀ 700 ਘੰਟਾ ਬਾਈ ਕਹਿੰਦੇ ਟਰੈਕਟਰ ਚੱਲਿਆ ਹੈਗਾ।
ਫਸਟ ਪਾਰਟੀ ਦਾ ਮਗਰਾੜ ਚੈੱਕ ਕਰਾ ਦੇ, ਟਾਇਰ ਨਾਲ ਦੇ ਆ, 90 ਪੈਸਿਆਂ ਤੋਂ ਵੀ ਪਲੱਸ ਆ।
ਹਾਂ, ਠੀਕ ਹੈ ਜੀ।
ਚਾਹੇ ਦੀ ਬਾਡੀ 'ਚ ਬਹਿ ਕੇ ਵੀ ਅਗਲਾ ਮੂੰਹ ਦੇਖ ਲੈ, ਬਾਡੀ 'ਚ ਵੀ ਮੂੰਹ ਦੀਂਦਾ, ਸੋ ਮਗਰਾੜਾਂ 'ਚ ਤਾਂ ਦਿਖਣਾ ਹੀ ਦੇਖਣਾ।
ਹਾਂ, ਲੈ ਕਹਿ ਆ ਸੀਲ ਸੂਲ ਚੈੱਕ ਕਰਾ ਦੇ ਰੇਸ ਵਾਲੀ। ਬਾਕੀ
ਬਾਕੀ ਬਈ ਕਿਤੇ ਚਾਬੀ ਨਹੀਂ, ਨਾ ਨਿਊਜ਼ਲ ਨੂੰ ਨਾ ਕਲੱਚ ਨੂੰ, 3 ਸਪੀਡ ਫਸਟ ਪਾਰਟੀ, ਪੰਜਾਬ ਨੰਬਰ ਟਰੈਕਟਰ, ਸਾਰੀ ਪੰਜਾਬ ਨੰਬਰ ਹੁੰਦੇ ਆ ਬਾਈ।
3 ਸਪੀਡ ਆ ਨਾ ਬਾਈ। ਠੀਕ ਆ।
ਕਿਉਂਕਿ ਟਰੈਕਟਰ ਜਿਹੜਾ ਪੰਜਾਬ ਨੰਬਰ ਹੁੰਦਾ, ਉਹਦਾ ਤੇ ਹੋਰ ਨੰਬਰ ਦਾ, ਆਊਟਸਾਈਡ ਨੰਬਰ ਦਾ ਫਰਕ ਬਹੁਤ ਪੈਂਦਾ।
ਠੀਕ ਹੈ ਜੀ। ਤੇ ਕੀ ਡਿਮਾਂਡ ਕਰਦੇ?
ਇਹਦੀ ਡਿਮਾਂਡ ਕਰਦੇ ਹਾਂ 7,85,000 ਰੁਪਇਆ।
ਠੀਕ ਹੈ ਜੀ। ਤੇ ਵਧੀਆ ਕਰ ਦੋਗੇ ਜੀ ਮਾਣ ਤਾਣ?
7.5 ਲੱਖ ਦੀ ਜੈਸ ਨੋ ਆ, ਲੈਣਾ ਉਹ ਬੰਦੇ ਆ ਕੇ ਪਾਸ ਕਰ ਲੈਣ, ਲੈ ਜਾਣ।
ਠੀਕ ਹੈ ਜੀ। ਤੇ ਇੱਕ ਵਾਰ ਲੋਕੇਸ਼ਨ ਦੱਸ ਦਿਓ ਤੇ ਨੰਬਰ।
ਹਾਂਜੀ। ਲੋਕੇਸ਼ਨ ਆਪਣੀ ਹੈਗੀ ਆ ਬਈ ਹੰਡਿਆਇਆ ਸਟੈਂਡਰਡ ਚੌਂਕ, ਬਠਿੰਡੇ ਵਾਲੇ ਰੋਡ ਤੇ ਨੈਸ਼ਨਲ ਹੋਟਲ ਦੇ ਨਾਲ ਜਮਾ ਸ਼ੋਰੂਮ ਆ ਆਪਣਾ ਬਾਬਾ ਟਰੈਕਟਰ ਸੇਲ ਪਰਚੇਜ।
ਠੀਕ ਹੈ ਜੀ। ਠੀਕ ਹੈ ਜੀ।
ਸੱਤੇ ਦਿਨ, 6 ਦਿਨ ਉੱਥੇ ਹੁੰਨੇ ਆ, ਸੱਤਵੇਂ ਦਿਨ ਮੰਡੀ 'ਚ ਹੁੰਨੇ ਆ।
ਠੀਕ ਹੈ ਜੀ। ਤੇ ਇੱਕ ਵਾਰ ਨੰਬਰ ਬੋਲ ਦਿਓ।
ਹਾਂਜੀ, ਨੰਬਰ ਹੈਗਾ 9501214601।
ਤੇ ਬਾਈਆਂ ਨਾਲ ਕਰ ਸਕਦਾ ਸੰਪਰਕ, ਵਧੀਆ ਰੇਟ ਦੇ ਰਹਿਣ ਵਾਲੇ ਸੱਤ ਟਰੈਕਟਰ 855 ਦਾ ਦਿਖਾਇਆ, ਠੀਕ ਆ। ਤੇ ਕੋਕਾ ਕੰਡੀਸ਼ਨ ਕਹਦੀ ਉਹ ਟਰੈਕਟਰ ਆ। ਜੇ ਸ਼ੋਰੂਮ ਨੂੰ ਜਾਂਦੇ ਆ ਤਾਂ ਪਹਿਲਾਂ ਆਪਣੀ ਆਹ ਵੀਡੀਓ ਦੇਖ ਲਓ, ਸ਼ੋਰੂਮ ਜਾਣ ਤੋਂ ਪਹਿਲਾਂ ਟਰੈਕਟਰ ਜਮਾ ਸ਼ੋਰੂਮ ਕੰਡੀਸ਼ਨ ਕਹਿ ਦਈਏ, ਠੀਕ ਹੈ ਜੀ। ਤੇ ਕਰ ਸਾਰਾ ਬਾਈਆਂ ਨਾਲ ਸੰਪਰਕ, ਧੰਨਵਾਦ।